ਸੋ ਸੋਸ਼ਲ ਮੀਡੀਆ ਦੇ ਨਾਲ ਜੁੜੇ ਮੇਰੇ ਸਤਿਕਾਰਯੋਗ ਲੋਕ ਪੱਖੀ ਜਜਾਰੂ ਸਾਥੀਓ ਮੈਂ ਬਲਜੀਤ ਅਨਮੋਲ ਕ੍ਰਾਂਤੀਕਾਰੀ ਪਿੰਡੂ ਮਜ਼ਦੂਰੀ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਆਗੂ ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਕਮੇਟੀ ਮੈਂਬਰ ਸਾਥੀਓ ਅਸੀਂ ਅੱਜ ਜਿਹੜੀ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਆ ਆ 2019 ਦੇ ਵਿੱਚ ਪਿੰਡ ਮੀਨਸੇ ਦੇ ਅੰਦਰ ਰਿਜ਼ਰਵ ਕੋਟੇ ਦੀ ਪੰਚਾਇਤੀ ਜ਼ਮੀਨ ਦਾ ਇਹ ਸਵਾਲ ਨੂੰ ਲੈ ਕੇ ਅਸੀਂ ਉੱਥੇ ਸੰਘਰਸ਼ ਵਿੱਟਿਆ ਸੀਗਾ ਜਿਹਦੇ ਚੱਲਦੇ ਆ ਉਥੇ ਦੇ ਜੋ ਮੌਕੇ ਦਾ ਸਰਪੰਚ ਸੀ ਅ ਸੁਖਬੀਰ ਸਿੰਘ ਕਾਲਾ ਤੇ ਉਸ ਦੇ ਨਾਲ ਜੋ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ ਉਸ ਦਾ ਐਮ.ਐਲ.ਏ ਦਲਬੀਰ ਸਿੰਘ ਗੋਲਡੀ ਖੰਘੂੜਾ ਉਹਨਾਂ ਦੇ ਵੱਲੋਂ ਸਾਡੇ ਮਤਲਬ ਜੱਥੇਬੰਦੀ ਦੇ ਆਗੂਆਂ ਦੇ ਉੱਪਰ ਆ ਜਿਹੜਾ ਉਹ ਹਮਲਾ ਕਰਵਾਇਆ ਗਿਆ ਸੀਗਾ ਜ਼ਮੀਨ ਦੇ ਸੰਘਰਸ਼ ਦੇ ਚੱਲਦੇ ਆ ਤਾਂ ਉਸ ਸਬੰਧ ਦੇ ਵਿੱਚ ਸਰਪੰਚ ਨੇ ਜੋ ਸਾਡੇ ਉੱਤੇ ਹਮਲਾ ਕਰਵਾਇਆ ਸੀ ਉਸ ਤੋਂ ਬਾਅਦ ਕੁੱਟਮਾਰ ਕਰਨ ਤੋਂ ਬਾਅਦ ਸਾਡੇ ਦੋ ਸਾਥੀਆਂ ਨੂੰ ਸਾਨੂੰ ਮੇਰੇ ਸਮੇਤ ਸਾਥੀ ਮਨਜੀਤ ਨਮੋਲ ਤੋਂ ਜੋ ਪੀਆਰਐਸ ਯੂ ਦੇ ਫੂਬਾ ਸਕੱਤਰ ਸੀ ਉਹਨਾਂ ਨੂੰ ਆਪਣੇ ਘਰ ਲੈ ਗਿਆ ਸੀਗਾ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਤਾਂ ਉਸ ਤੋਂ ਬਾਅਦ ਸਾਡੇ ਉੱਪਰ ਹੈ ਜਿਹੜਾ ਮਤਲਬ ਸਦਰ ਥਾਣੇ ਦੇ ਵਿੱਚ ਸਦਰ ਥਾਣਾ ਧੂਰੀ ਦੇ ਵਿੱਚ ਆ ਜਿਹੜਾ ਇੱਕ ਐਫਆਈਆਰ ਹੈ ਜਿਹੜੀ ਉਹ ਝੂਠੀ ਦਰਜ ਕਰਵਾਈ ਗਈ ਸੀਗੀ ਜਿਹੜੀ ਐਫਆਈਆਰ 160 ਸਦਰ ਥਾਣਾ ਧੂਰੀ ਵਿਖੇ ਦਰਜ ਕੀਤੀ ਗਈ ਆ ਉਸ 160 ਜਿਹੜੀ ਐਫਆਈਆਰ ਸਾਡੇ ਉੱਤੇ ਹੋਈ ਸੀਗੀ ਉਸ ਸੰਘਰਸ਼ ਉਸ ਸਮੇਂ ਉਸ ਨੂੰ ਰੱਦ ਕਰਵਾਉਣ ਦੇ ਲਈ ਹੈ ਜਿਹੜੀ ਮੀਮਸਾ ਜਬਰ ਵਿਰੋਧੀ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ ਸੀ ਜਿਹਦੇ ਵਿੱਚ ਸੰਗਰੂਰ ਦੀਆਂ ਤੇ ਹੋਰ ਵੀ ਵੱਖੋ ਵੱਖ ਥਾਵਾਂ ਤੋਂ ਜਿਹੜੀਆਂ ਪੰਜਾਬ ਲੈਵਲ ਦੀਆਂ ਜਿਹੜੀਆਂ ਜਥੇ ਜੰਤਕ ਜਥੇਬੰਦੀਆਂ ਸੀਗੀਆਂ ਉਹਨਾਂ ਦੀ ਇੱਕ ਐਕਸ਼ਨ ਕਮੇਟੀ ਬਣਾਈ ਗਈ ਸੀ ਜਿਹਦਾ ਨਾਂ ਰੱਖਿਆ ਗਿਆ ਸੀ ਮੀਮਸਾ ਜਬਰ ਵਿਰੋਧੀ ਐਕਸ਼ਨ ਕਮੇਟੀ ਤਾਂ ਉਸ ਕਮੇਟੀ ਦੇ ਵੱਲੋਂ ਲਗਾਤਾਰ ਸੰਗਰੂਰ ਦੇ ਜਿਹੜੇ ਮੌਕੇ ਦੇ ਐਸਐਸਪੀ ਸੀ ਜਾਂ ਉਸਨੇ ਐਸਪੀ ਸੀਗੇ ਉਹਨਾਂ ਨੂੰ ਮਿਲ ਕੇ ਆ ਲਗਾਤਾਰ ਡੈਪੋਟੇਸ਼ਨ ਮਿਲ ਕੇ ਆ ਜਿਹੜਾ ਸੰਘਰਸ਼ਾਂ ਦੇ ਦਬਾਅ ਸਦਕਾ ਜਿਹੜਾ 160 ਐਫਆਈਆਰ ਹੈ ਜਿਹੜੀ ਉਹ ਰੱਦ ਕਰਵਾਉਣ ਵਾਸਤੇ ਡੈਪੋਟੇਸ਼ਨ ਮਿਲੇ ਗਿਆ ਸੀ ਉਸ ਸਮੇਂ ਜਿਹੜੇ ਮੌਕੇ ਦੇ ਐਸਪੀ ਸੀਗੇ ਮਨਜੀਤ ਸਿੰਘ ਬਰਾੜ ਮਰੇਲ ਕੋਟਲਾ ਦੇ ਉਹਨਾਂ ਵੱਲੋਂ ਤਫ਼ਤੀਸ਼ ਕੀਤੀ ਗਈ ਸੀ ਇਸ ਮਾਮਲੇ ਦੀ ਤੇ ਉਹ ਤਫਤੀਸ਼ ਦੀ ਜਿਹੜੀ ਇਨਕੁਆਰੀ ਹੋਈ ਸੀ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਆ ਜਿਹੜਾ 160 ਐਫ ਆਰ ਹੈ ਜਿਹੜੀ ਉਹਨੂੰ ਕੈਨਸਲ ਕਰਨ ਵਾਸਤੇ ਹੈ ਜਿਹੜੀ ਉਹ ਰਿਪੋਰਟ ਤਿਆਰ ਕੀਤੀ ਗਈ ਸੀ ਜਿਹਦੇ ਵਿੱਚ ਸਾਫ ਸਾਫ ਹੈ ਜਿਹੜਾ ਉਹ ਲਿਖਿਆ ਗਿਆਗਾ ਇਹ ਸਾਡੇ ਲਈ ਵੀ ਉਸ ਦੀ ਕਾਪੀ ਹੈਗੀ ਤੇ ਇਹਦੇ ਵਿੱਚ ਜਿਹੜਾ ਉਹਨਾਂ ਨੇ ਮਤਲਬ ਕੈਨਸਲਿੰਗ ਦੀ ਹੈ ਜਿਹੜੀ ਉਹ ਸਿਫਾਰਸ਼ਾ ਜਿਹੜੀ ਉਹ ਭੇਜੀ ਗਈ ਸੀ ਤਾਂ ਸਾਥੀਓ ਜਿਹੜੀ ਜ਼ਿਕਰਯੋਗ ਗੱਲ ਹੈ ਅੱਜ ਅਸੀਂ 2025 ਦੇ ਵਿੱਚ ਖੜੇ ਆ 1 ਜਨਵਰੀ ਮਤਲਬ ਜਨਵਰੀ ਮਹੀਨੇ ਦੇ ਵਿੱਚ ਤਾਂ ਅੱਜ ਜਿਹੜਾ ਮਤਲਬ ਸੀਐਸਟਾਫ ਦਾ ਪੀਓ ਸਟਾਫ ਹੁੰਦਾ ਉਸ ਦੇ ਵੱਲੋਂ ਸੁਨਾਮ ਮੈਨੂੰ ਅਰੈਸਟ ਕੀਤਾ ਗਿਆ ਉੱਥੋਂ ਉਹਨਾਂ ਨੇ ਇੱਕ ਸਟੱਡੀ ਦੇ ਵਿੱਚ ਲੈ ਕੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਤੂੰ ਇਸ ਕੇਸ ਦੇ ਵਿੱਚ 160 ਦੇ ਵਿੱਚ ਆ ਜਿਹੜਾ ਭਗਾੜਾ ਕਰਾਰ ਹੈ ਤੇ ਇਹ ਕੋਰਟ ਦੇ ਵਿੱਚ ਹੈ ਜਿਹੜਾ 160 ਐਫਆਈਆਰ ਵਾਲਾ ਕੇਸ ਹੈ ਜਿਹੜਾ ਉਹ ਜਾ ਚੁੱਕਿਆਗਾ ਤੇ ਤੁਹਾਡੀਆਂ ਕੋਈ ਜਵਾਨਤਾ ਨਹੀਂ ਹੋਈਆਂ ਇਸ ਕਰਕੇ ਅਸੀਂ ਤੁਹਾਨੂੰ ਗ੍ਰਿਫਤਾਰ ਕਰਨਾ ਹੈ ਤਾਂ ਅਸੀਂ ਇਹ ਸਮਝਦੇ ਹਾਂ ਵੀ ਇੱਥੇ ਦਾ ਪ੍ਰਸ਼ਾਸਨ ਦਾ ਇੱਥੇ ਦੇ ਸਿਸਟਮ ਦਾ ਇਹ ਦੋਹਰਾ ਕਰਦਾਰ ਹੈ 도ਗਲਾ ਕਰਦਾਰਾ ਅਸੀਂ ਕ੍ਰਾਂਤੀਕਾਰੀ ਪਿੰਡੂ ਮਜ਼ਦੂਰੀ ਯੂਨੀਅਨ ਪੰਜਾਬ ਦੇ ਵੱਲੋਂ ਇਸ ਘਟਨਾ ਦੀ ਹੈ ਜਿਹੜੀ ਉਸ ਸਖਤ ਨਿੰਦਿਆ ਕਰਦੇ ਹਾਂ ਅਤੇ ਜਨਤਕ ਜਮਹੂਰੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਦੇ ਖਿਲਾਫ ਹੈ ਜਿਹੜਾ ਆਪਾਂ ਉਹਨਾਂ ਦੇ ਦਿਨਾਂ ਦੇ ਵਿੱਚ ਮੀਟਿੰਗ ਸੱਦਣੀ ਹੈਗੀ ਉਹ ਮੀਟਿੰਗ ਸੱਦ ਕੇ ਜਿਹੜੀ ਇਹ ਕੈਂਸਲਿੰਗ ਦੀ ਅਰਜੀ ਆਗੀ ਇਹ ਕੈਂਸਲਿੰਗ ਅਰਜੀ ਇਸ ਪਾਸ ਤੋਂ ਬਾਅਦ ਵੀ ਆ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ ਇਹ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਆ ਜਿਹੜੀ ਉਹ ਨਲਾਇਕੀ ਆਗੀ ਜਿਹਦੇ ਕਰਕੇ ਅੱਜ ਸਾਡੀ ਆ ਜਿਹੜੀ ਉਹ ਮੇਰੀ ਖੁਦ ਦੀ ਗ੍ਰਿਫਤਾਰੀ ਹੋਈ ਸੀ ਤਾਂ ਜਨਤਕ ਜਮਹੂਰੀ ਜਥੇਬੰਦੀਆਂ ਦੇ ਵੱਲੋਂ ਆ ਜਿਹੜਾ ਸਦਰਥਾੜਾ ਧੂਰੀ ਵੇਖਿਆ ਜਿਹੜੀ ਉਹ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਵੀ ਭਾਈ ਇਹਦੀ ਜਿਹੜੀ ਕੈਂਸਲਿੰਗ ਦੀ ਆ ਜਿਹੜੀ ਉਹ ਪ੍ਰੋਸੈਸ ਚੱਲ ਰਿਹਾ ਜਿਹਦੇ ਤਹਿਤ ਉਹਨਾਂ ਨੇ ਇੱਕ ਵਾਰ ਆ ਜਿਹੜਾ ਮੈਨੂੰ ਗ੍ਰਿਫਤਾਰ ਕਰਕੇ ਬਾਅਦ ਦੇ ਵਿੱਚ ਆ ਜਿਹੜਾ ਉਹ ਸਾਡੇ ਦਿੱਤਾ ਗਿਆ ਤਾਂ ਸਾਥੀਓ ਅਸੀਂ ਸਮਝਦੇ ਆ ਇਹ ਜਿਹੜੇ ਲੋਕ ਲੋਕਾ ਹਿੱਤਾਂ ਦੇ ਲਈ ਕੰਮ ਕਰਦੇ ਆ ਜਾਂ ਜਿਹੜੀਆਂ ਜਥੇਬੰਦੀਆਂ ਲੋਕਾਂ ਦੇ ਲਈ ਆਵਾਜ਼ ਉਠਾਉਂਦੀਆਂ ਨੇ ਇਹ ਅੱਜ ਉਹਨਾਂ ਦੀ ਆਵਾਜ਼ ਨੂੰ ਹੈ ਜਿਹੜਾ ਦਬਾਉਣ ਦੇ ਲਈ ਹੈ ਜਿਹੜਾ ਇਸ ਤਰ੍ਹਾਂ ਦੇ ਐਕਸ਼ਨ ਕੀਤੇ ਗਏ ਆ ਸੋ ਇਹ ਲੋਕ ਵਿਰੋਧੀ ਐਕਸ਼ਨ ਨੇ ਇਹ ਜਨਤਕ ਜਮਹੂਰੀ ਜਥੇਬੰਦੀਆਂ ਦੇ ਆਗੂਆਂ ਦੀ ਆਵਾਜ਼ ਦਬਾਉਣ ਦੇ ਲਈ ਐਕਸ਼ਨ ਕੀਤੇ ਜਾਂਦੇ ਨੇ ਸੋ ਇਸ ਦਾ ਅਸੀਂ ਤਿੱਖੇ ਰੂਪ ਦੇ ਵਿੱਚ ਆ ਜਿਹੜਾ ਉਹ ਜਵਾਬ ਦੇਵਾਂਗੇ ਤੇ ਇਸ ਸਬੰਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਸਐਸਪੀ ਨੂੰ ਮਿਲਾਂਗੇ ਸੋ ਅਸੀਂ ਜਨਤਕ ਜਮਹੂਰੀ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਇਸ ਜੋ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਕੀਤਾ ਗਿਆ ਇਸ ਦੀ ਨਿੰਦਿਆ ਕੀਤੀ ਜਾਵੇ ਤੇ ਇਸ ਦੇ ਖਿਲਾਫ ਆਪਾਂ ਨੂੰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵਿੜਨਾ ਸੋ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਉਸ ਸੰਘਰਸ਼ ਦਾ ਜਿਹੜਾ ਉਹ ਡਟ ਕੇ ਜਿਹੜਾ ਤੁਸੀਂ ਸਾਥ ਦਿਓ